ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਉਹ ਬਣਾਉਣ ਲੱਗੇ ਆ ਆਪਾਂ ਆਪਣੇ ਘਰ ਦੇ ਰਿਲੇਟਡ। ਭਾਗਾਂ ਵਾਲਾ ਘਰ ਕਿਹੜਾ ਹੁੰਦਾ ਹੈ? ਭਾਗਾਂ ਵਾਲਾ ਘਰ ਉਹ ਹੁੰਦਾ ਜਿੱਥੇ ਪੰਜ ਦਸ ਜੀ ਰਹਿੰਦੇ ਨੇ, ਹਰਦਮ ਕਹਿੰਦੇ ਰਸੋਈ 'ਚ ਜੂਠੇ ਭਾਂਡੇ ਹੋਏ ਰਹਿੰਦੇ ਨੇ, ਬਾਰ-ਬਾਰ ਫਰਸ਼ ਤੇ ਪੈੜਾਂ ਪੈਣੀਆਂ, ਬੱਚਿਆਂ ਦਾ ਹੱਸਣ ਖੇਡਣ ਦੀਆਂ ਆਵਾਜ਼ਾਂ ਆਉਣੀਆਂ, ਠੀਕ ਹੈ ਜੀ, ਜਨਾਨੀਆਂ ਦੇ ਹਾਸੇ ਠੱਠੇ ਘਰ 'ਚ। ਤੁਸੀਂ ਇਹ ਦੇਖੋ ਵੀ ਜਿਹੜੇ ਘਰ 'ਚ ਹਰਦਮ ਮਹਿਫਲ ਲੱਗੀ ਰਹੇ ਪਰਿਵਾਰ ਦੀ, ਕਿੱਡਾ ਭਾਗਾਂ ਵਾਲਾ ਘਰ ਹੁੰਦਾ ਹੈ। ਦੇਖੋ, ਕਈ ਵਾਰ ਆਪਾਂ ਕੀ ਕਰਦੇ ਆਂ, ਸਾਡੀ ਜਨਾਨੀਆਂ ਦੀ ਆਦਤ ਕੀ ਹੈ, ਮੈਂ ਵੀ ਤੁਹਾਡੇ ਵਿੱਚੇ ਆ ਬਈ, ਪੋਚੇ ਲਾਤੇ, ਕੋਈ ਲੰਘ ਗਿਆ ਤਾਂ ਕਹਿਣਾ ਹਾਏ ਹਾਏ, ਮਰਨੇ ਵਾਲੇ ਹੋ ਜਾਣਾ ਵੀ ਮੈਂ ਤਾਂ ਹੁਣ ਪੋਚਾ ਲਾਇਆ ਤਾਂ ਫੇਰ ਗੰਦ ਪਾਤਾ। ਦੇਖੋ ਜੀ, ਗੰਦ ਉੱਥੇ ਹੀ ਪੈਂਦਾ ਜਿੱਥੇ ਚਾਰ ਜੀ ਹੁੰਦੇ ਨੇ ਘਰ ਦੇ। ਠੀਕ ਹੈ ਪੋਚਾ ਲਾਤਾ, ਠੀਕ ਹੈ ਅਸੀਂ ਸਫਾਈਆਂ ਕਰਤੀਆਂ, ਆਪਾਂ ਕਿਹੜਾ ਚੱਕ ਕੇ ਮਕਾਨ ਨੂੰ ਇਕੱਠਾ ਕਰਕੇ ਕਿਸੇ ਪੇਟੀ ਟਰੰਕ 'ਚ ਰੱਖਣਾ ਹੈ। ਜੇ ਅੱਜ ਗੰਦਾ ਹੋਊਗਾ ਤਾਂ ਕੱਲ੍ਹ ਨੂੰ ਦੁਬਾਰਾ ਪੋਚਾ ਲਾਵਾਂਗੇ। ਨਹੀਂ, ਕਈ ਘਰ ਇਹੋ ਜਿਹੇ ਹੁੰਦੇ ਨੇ ਚਾਦਰਾਂ 'ਚ ਬਲਬ ਨਹੀਂ ਪੈਂਦੇ, ਪੰਜ ਦਸ ਕਮਰੇ ਹੁੰਦੇ ਨੇ ਘਰ 'ਚ, ਦੋ ਤਿੰਨ ਕੁ ਜੀ ਹੁੰਦੇ ਨੇ, ਅੱਧੇ ਕਮਰੇ ਉੱਕਣੇ ਪਏ ਰਹਿੰਦੇ ਆ, ਉਹਨਾਂ ਨੂੰ ਸਿੰਬਰੋ ਨਾ ਸਿੰਬਰੋ, ਕਿਉਂਕਿ ਉਹਨਾਂ 'ਚ ਕਿਹੜਾ ਕੋਈ ਵੜਦਾ। ਜਿੱਥੇ ਪੰਜ ਦਸ ਜੀ ਨੇ ਘਰ 'ਚ, ਉਹ ਭਾਗਾਂ ਵਾਲਾ ਘਰ ਹੈ। ਹੁਣ ਤੁਸੀਂ ਇਹ ਨਾ ਕਿਹੋ ਵੀ ਜਿੱਥੇ ਦੋ ਤਿੰਨ ਜੀ ਆ, ਹੁਣ ਪੰਜ ਦਸ ਨੂੰ ਕਿੱਥੋਂ ਫੜ ਲਿਆਈਏ, ਇਹ ਨਹੀਂ ਗੱਲ। ਪਰ ਮੈਂ ਇਹ ਗੱਲ ਕਹਿਨੀ ਆ ਬਈ ਜਿੱਥੇ ਪਰਿਵਾਰ ਵੱਡਾ ਹੁੰਦਾ ਹੈ ਨਾ, ਉੱਥੇ ਗਾਹ ਵੀ ਬਹੁਤ ਹੁੰਦਾ ਹੈ, ਪੰਜ ਚਾਰ ਬੱਚੇ ਵੀ ਘਰ 'ਚ ਹੁੰਦੇ ਨੇ। ਕਈ ਵਾਰ ਅਸੀਂ ਔਰਤਾਂ ਇਹ ਚੀਜ਼ ਦਾ ਬੁਰਾ ਮਨਾਉਣ ਲੱਗ ਜਾਂਦੀਆਂ ਵੀ ਨਿਆਣਿਆਂ ਨੇ ਚੀਜ਼ਾਂ ਸਿੱਟ ਪਸਿੱਟ ਕਰਤੀਆਂ, ਬੱਚਿਆਂ ਨੇ ਸੋਫਿਆਂ ਦੇ ਕੱਪੜੇ ਇਕੱਠੇ ਕਰਤੇ, ਬੱਚਿਆਂ ਨੇ ਤਾਂ ਬੈੱਡਾਂ ਦੀਆਂ ਚਾਦਰਾਂ ਇਕੱਠੀਆਂ ਕਰਤੀਆਂ। ਇਹ ਚੀਜ਼ ਤੋਂ ਨਾ ਕਾਣਤਿਆ ਕਰੋ, ਨਾ ਕਾਣਤਿਆ ਕਰੋ। ਜਿੱਥੇ ਜਿਹੜੇ ਘਰ 'ਚ ਬੱਚੇ ਹੋਣਗੇ ਉੱਥੇ ਹੀ ਗਾਹ ਹੋਊਗਾ, ਉਹ ਭਾਗਾਂ ਵਾਲਾ ਘਰ ਹੁੰਦਾ। ਮੈਂ ਬਹੁਤ ਭੈਣਾਂ ਦੇਖੀਆਂ ਨੇ, ਝਾੜਦੀਆਂ ਸਵਾਰਦੀਆਂ ਹੀ ਨਹੀਂ ਥੱਕਦੀਆਂ। ਜੇ ਦੋ ਸਾਡੇ ਰਿਸ਼ਤੇਦਾਰ ਵੀ ਰਹਿਣ ਆ ਗਏ ਨਾ, ਦੂਏ ਦਿਨ ਉਹ ਤਾਂ ਬਿਸਤਰਾ ਧੋਣ ਬਹਿ ਜਾਂਦੀਆਂ ਨੇ। ਕਿਉਂ ਭਾਈ, ਰਿਸ਼ਤੇਦਾਰਾਂ ਨੂੰ ਕੀ ਖੁਰਕ ਹੋਈ ਹੋਈ ਹੈ? ਜਿੱਦਾਂ ਅਸੀਂ ਰੋਜ਼ ਚਾਦਰਾਂ ਤੇ ਪੈਂਦੇ ਹਾਂ, ਅਸੀਂ ਆਪਾਂ ਕਿਹੜਾ ਰੋਜ਼ ਚਾਦਰਾਂ ਧੋਨੇ ਆ ਆਪਣੀਆਂ ਵੀ ਅੱਜ ਪੈ ਗਏ ਕੱਲ੍ਹ ਨੂੰ ਧੋਤੀ, ਕੱਲ੍ਹ ਨੂੰ ਪੈ ਗਏ ਪਰਸੋਂ ਨੂੰ ਧੋਤੀ। ਆਪਾਂ ਪੰਜ ਚਾਰ ਦਿਨ ਤਾਂ ਇੱਕ ਬੈੱਡ ਸ਼ੀਟ ਰੱਖਦੇ ਹੀ ਆ। ਬਈ ਜਾਣੀ ਮੇਰੇ ਕਹਿਣ ਦਾ ਮਤਲਬ ਕੁਛ ਜ਼ਿਆਦਾ ਓਵਰ ਜੀਆਂ ਕਈ ਵਾਰ ਬਣ ਜਾਣ ਲੱਗ ਜਾਂਦੀਆਂ ਨੇ ਆਪਣੇ ਆਪ ਨੂੰ ਵੀ ਸਾਡੇ ਜਿੰਨੀ ਤਾਂ ਕੋਈ ਕਿਸੇ ਦੇ ਘਰ 'ਚ ਸਫਾਈ ਹੈਗੀ ਉਹ ਨਹੀਂ। ਸਫਾਈਆਂ ਠੀਕ ਹੈ, ਸਾਨੂੰ ਰੱਖਣੀਆਂ ਚਾਹੀਦੀਆਂ, ਪਰ ਇੰਨੇ ਸੁਥਰੇ ਨਾ ਹੋ ਬਈ ਘਰ ਦੇ ਜੀਆਂ ਦੇ ਤੁਸੀਂ ਕਹੋ ਜੇ ਪੈਰ ਲਾਹ ਕੇ ਰੱਖ ਦਈਏ ਤਾਂ ਚੰਗਾ। ਹੁਣ ਆਪਾਂ ਪੇਂਡੂ ਆ, ਕਈ ਹੁਣ ਭਾਈ ਅੱਜ ਕੱਲ੍ਹ ਟਰੈਂਡੀ ਕੋਠੀਆਂ ਪੈਂਦੀਆਂ ਨੇ, ਅਗਲਾ ਜੁੱਤੀ ਬਾਹਰ ਤਾਰਦਾ, ਬਾਹਰ ਲਿਆਵਾਂਗੂ, ਹੈ ਨਾ? ਉਹ ਵੀ ਗੱਲ ਠੀਕ ਹੈ, ਮੈਂ ਇਸ ਗੱਲ ਨਾਲ ਵੀ ਸਹਿਮਤ ਹਾਂ ਕਿਤੇ ਨਾ ਕਿਤੇ, ਕਿਉਂਕਿ ਬਾਹਰਲੀ ਜੁੱਤੀ ਜੇ ਆਪਾਂ ਅੰਦਰ ਲੈ ਕੇ ਵੜਦੇ ਹਾਂ, ਪਸ਼ੂਆਂ ਵੱਲੋਂ ਆ ਕੇ ਅੰਦਰ ਵੜਦੇ ਹਾਂ, ਕੀਟਾਣੂ ਵੀ ਆਉਂਦੇ ਨੇ, ਕਈ ਤਰ੍ਹਾਂ ਦਾ ਕੁਛ ਲੱਗਿਆ ਹੋਇਆ ਸਾਡੀਆਂ ਜੁੱਤੀਆਂ ਨਾਲ ਆ ਜਾਂਦਾ ਹੈ ਨਾ। ਉਹ ਸਾਨੂੰ ਧੋ ਸਵਾਰ ਕੇ ਬਾਹਰ ਆਉਣਾ ਚਾਹੀਦਾ ਜਾਂ ਜੁੱਤੀ ਚੇਂਜ ਕਰ ਲਓ ਅੰਦਰ ਆਉਣ ਲਈ, ਉਹ ਗੱਲ ਵੱਖਰੀ ਹੈ। ਕਈ ਘਰਾਂ 'ਚ ਇਹ ਹੁੰਦਾ ਬਈ ਬਹੁਤਾ ਉੱਚੀ ਬੋਲਣਾ ਨਹੀਂ, ਬਹੁਤਾ ਉੱਚੀ ਹੱਸਣਾ ਨਹੀਂ। ਦੇਖੋ ਜੀ, ਮੈਂ ਤਾਂ ਇਹ ਕਹਿੰਦੀ ਹਾਂ, ਉਹ ਕਹਿੰਦੇ ਹੁੰਦੇ ਨੇ ਨਾ ਬਈ ਹਾਸੇ ਠੱਠੇ ਵੀ ਉੱਥੇ ਹੀ ਹੁੰਦੇ ਆ ਜਿੱਥੇ ਘਰ 'ਚ ਪੰਜ ਦਸ ਜੀਅ ਹੈ। ਜੀਆਂ ਨਾਲੇ ਭਾਗ ਹੈ ਘਰ 'ਚ, ਜੀਆਂ ਨਾਲੇ ਬਰਕਤ ਹੈ ਘਰ 'ਚ। ਭਾਗਾਂ ਵਾਲੇ ਘਰ ਨੇ ਉਹ, ਕਰਮ ਵਾਲੇ ਘਰ ਨੇ ਉਹ ਜਿੱਥੇ ਪੰਜ ਦਸ ਜੀਅ ਨੇ ਅੱਜ ਦੇ ਸਮੇਂ 'ਚ। ਨਹੀਂ ਤਾਂ ਢਾਈ ਢਾਈ ਟੋਟਰੂ ਆ ਸਭ ਦੇ, ਅਗਲੇ ਵੱਖੋ ਵੱਖਰੇ ਆਪਣੇ ਮਕਾਨ ਪਾਈ ਬੈਠੇ ਨੇ। ਠੀਕ ਹੈ ਜੀ, ਬਹੁਤ ਅਤੀ ਅੰਤ ਰੂਹ ਖੁਸ਼ ਹੋ ਜਾਂਦੀ ਹੈ ਦੇਖ ਕੇ ਜਦ ਕਿਸੇ ਦੇ ਭਰੇ ਪਰਿਵਾਰ ਨੂੰ ਦੇਖੀਦਾ ਵੀ ਮਹਾਰਾਜ ਸਦਾ ਹੀ ਹੱਸਦੇ ਵੱਸਦੇ ਰਹਿਣ। ਇਹ ਘਰਾਂ 'ਚ ਅੱਜ ਕੱਲ੍ਹ ਏਕੇ ਬਹੁਤ ਘੱਟ ਗਏ, ਕਿਉਂਕਿ ਅਸੀਂ ਇੱਕ ਦੂਏ ਦੀ ਗੱਲ ਨੂੰ ਸਹਿੰਦੇ ਨਹੀਂ ਹੈਗੇ। ਜਿਹੜੀਆਂ ਸਾਡੀਆਂ ਘਰਾਂ 'ਚ ਅੱਗੇ ਸਹਿਣ ਸ਼ਕਤੀਆਂ ਹੁੰਦੀਆਂ ਤੀਆਂ, ਉਹ ਖਤਮ ਹੋ ਗਈਆਂ। ਅਸੀਂ ਛੋਟੀ ਛੋਟੀ ਗੱਲ ਨੂੰ, ਪਰਿਵਾਰ 'ਚ ਛੋਟੀ ਛੋਟੀ ਗੱਲ ਨੂੰ ਕੈਚ ਕਰਦੇ ਹਾਂ, ਫਲਾਣਾ ਮੇਰੇ ਲਈ ਕੀ ਕਹਿ ਗਿਆ। ਅੱਜ ਕੱਲ੍ਹ ਬੱਚਿਆਂ ਨੇ ਕੀ ਨਵਾਂ ਜਿਹਾ ਉਹ ਕਰਿਆ, ਇੱਕ ਲੱਤਾਂ ਮੈਨੂੰ ਫਲਾਣੇ ਨੇ ਟੌਂਟ ਮਾਰਿਆ। ਸਾਨੂੰ ਟੌਂਟ ਦੀ ਉਹ ਨਹੀਂ ਸਮਝ ਆਈ ਆ ਹੁਣ ਤਾਈਂ ਵੀ ਇਹ ਟੌਂਟ ਕੀ ਹੁੰਦਾ। ਸਾਡੇ ਸਾਡੇ ਸਮਿਆਂ 'ਚ ਤਾਂ ਟੌਂਟ ਹੈ ਨਹੀਂ ਥਾ ਇਹ, ਕਿ ਉਹ ਭਰੇ ਪਰਿਵਾਰਾਂ 'ਚ ਪਲੇ ਆ, ਪਤਾ ਹੀ ਨਹੀਂ ਕਿਹਨੇ ਕਿਹਨੂੰ ਕੀ ਕਹਿ ਤਾ। ਜਿਹਦਾ ਜੀਅ ਕਰਦਾ ਤਾਂ ਸਾਨੂੰ ਅਗਲਾ ਝਿੜਕ ਦਿੰਦਾ ਤਾ, ਗੁਆਂਢੀ ਵੀ ਝਿੜਕ ਦਿੰਦੇ ਤੇ ਅਸੀਂ ਫੇਰ ਵੀ ਗੁੱਸਾ ਨਹੀਂ ਤੇ ਕਰਦੇ। ਗੁਆਂਢ 'ਚ ਆਪਣੇ ਜਿਹੜੇ ਤਾਏ ਚਾਚੇ ਲੱਗਦੇ ਹੁੰਦੇ ਆ ਜਾਂ ਵੱਡੇ ਭਾਈ ਲੱਗਦੇ ਹੁੰਦੇ ਆ, ਅਗਲਾ ਘੂਰ ਦਿੰਦਾ, ਸਾਨੂੰ ਤਾਂ ਕਦੇ ਗੁੱਸਾ ਨਹੀਂ ਆਇਆ। ਅੱਜ ਕੱਲ੍ਹ ਦੇ ਤਾਂ ਨੱਕ 'ਤੇ ਮੱਖੀ ਨਹੀਂ ਬਹਿਣ ਦਿੰਦੇ। ਉਹ ਸਮੇਂ ਉਹ ਸਮੇਂ ਹੀ ਤੇ। ਪਰ ਮੈਂ ਫੇਰ ਵੀ ਕਹਿੰਦੀ ਆ ਵੀ ਘਰ ਘਰ ਜਦ ਲੱਗਦਾ ਜਾਂ ਘਰ 'ਚ ਇਹ ਸਾਰੀਆਂ ਰੌਣਕਾਂ ਨੇ। ਚਾਰ ਭਾਂਡੇ ਜੂਠੇ ਹੁੰਦੇ ਆ ਰਸੋਈ 'ਚ, ਪਤਾ ਕਈ ਵਾਰ ਮੇਰੇ ਵਰਗੀ ਕੀ ਕਹਿ ਦਿੰਦੀ ਆ, ਆ ਸਾਰੀ ਦਿਹਾੜੀ ਮੈਂ ਤਾਂ ਭਾਂਡੇ ਮਾਂਜਦੀ ਥੱਕ ਗਈ, ਚੌਣਾ ਕਿੱਥੇ ਭਾਂਡੇ ਜੂਠੇ ਕਰਕੇ ਸਿੱਟੀ ਜਾਂਦਾ। ਉਹ ਭਾਈ ਜਿਹੜੇ ਘਰ 'ਚ ਚੌਣਾ ਹੋਊਗਾ ਭਾਂਡੇ ਵੀ ਉੱਥੇ ਜੂਠੇ ਹੋਣਗੇ। ਆ ਲੈ ਮੈਂ ਹੁਣ ਸਵਾਰ ਕੇ ਹਟੀ ਤੀ, ਆ ਪਤਾ ਨਹੀਂ ਕਿਹੜੇ ਨੇ ਪੈੜਾਂ ਪਾਤੀਆਂ। ਪੈੜਾਂ ਵੀ ਉੱਥੇ ਹੀ ਪੈਣਗੀਆਂ ਜਿੱਥੇ ਚਾਰ ਜੀ ਹੋਣਗੇ। ਨਹੀਂ ਇਹ ਫਰਸ਼ ਵੀ ਤਰਸ ਜਾਂਦੇ ਨੇ ਵੀ ਮੇਰੇ ਤੈਨੂੰ ਕੋਈ ਲੰਘਦਾ ਹੀ ਨਹੀਂ। ਖੁਸ਼ ਰਿਹਾ ਕਰੋ, ਆਪਣੀ ਜ਼ਿੰਦਗੀ 'ਚ ਮਸਤ ਰਿਹਾ ਕਰੋ, ਕਿਉਂਕਿ ਅੱਜ ਦੇ ਸਮੇਂ 'ਚ ਕਲਯੁੱਗ ਸਾਡੇ ਸਿਰਾਂ 'ਤੇ ਕੂਕਦਾ ਫਿਰਦਾ ਹੈ। ਕਮ ਸੇ ਕਮ ਅੱਜ ਦੇ ਸਮੇਂ ਨੂੰ ਦੇਖਦੇ ਹੋਏ ਮੈਂ ਇਹੀ ਕਹਿੰਦੀ ਹੁੰਦੀ ਹਾਂ ਹਮੇਸ਼ਾ ਵੀ ਹੱਸਦਿਆਂ ਦੇ ਘਰ ਵੱਸਦੇ ਆ।
ਸਾਡੇ ਇੱਕਣੇ ਤੋਂ ਸਾਡੇ ਭੂਆ ਜੀ, ਉਹ ਇਟਲੀ ਤੋਂ ਆਏ, ਉਹਨਾਂ ਨੇ ਇੱਕ ਬਹੁਤ ਵਧੀਆ ਗੱਲ ਸੁਣਾਈ। ਤਿੰਨ ਭੈਣਾਂ ਇਕੱਠੀਆਂ ਆਈਆਂ ਤੀਆਂ ਇੱਕ ਦਿਨ ਘਰ। ਇੱਕ ਭੂਆ ਜੀ ਸਾਡੇ ਕੈਨੇਡਾ ਤੋਂ ਆਏ ਤੇ ਇੱਕ ਇਟਲੀ ਤੋਂ ਆਏ ਤੇ ਇੱਕ ਇੱਧਰ ਨੇ ਇੰਡੀਆ 'ਚ। ਤਾਂ ਇਟਲੀ ਵਾਲਿਆਂ ਨੇ ਬਹੁਤ ਵਧੀਆ ਗੱਲ ਸੁਣਾਈ, ਕਹਿੰਦੇ ਵੀ ਅਸੀਂ ਇੱਦਾਂ ਹੀ ਅੱਠ ਦਸ ਜਨਾਨੀਆਂ ਇੰਡੀਅਨ ਇਕੱਠੀਆਂ ਹੋਈਆਂ, ਅਸੀਂ ਕਿਸੇ ਛੋਟੀ ਜਿਹੀ ਪਾਰਟੀ 'ਤੇ ਅਸੀਂ ਬੈਠੇ ਉੱਚੀ ਉੱਚੀ ਹੱਸਣ ਲੱਗੀਆਂ ਹੋਈਆਂ। ਕਹਿੰਦੀ ਕਿਤੇ ਹੱਸਦੀਆਂ ਤੇ ਗੋਰਾ ਆ ਗਿਆ। ਗੋਰੇ ਨੇ ਤਾਂ ਭੂਆ ਜੀ ਕਹਿੰਦੀ ਵੀ ਸਾਡੇ ਬੰਦਿਆਂ ਨੂੰ ਕਿਹਾ ਵੀ ਵੀ ਇਹ ਲੇਡੀਜ਼ ਕਿੱਦਾਂ ਉੱਚੀ ਉੱਚੀ ਹੱਸਦੇ ਆ, ਵੀ ਚੰਗਾ ਨਹੀਂ ਲੱਗਦਾ। ਉਹ ਕਹਿੰਦੇ ਆਪਣੇ ਬੰਦਿਆਂ ਨੇ ਜਵਾਬ ਦਿੱਤਾ, ਕਹਿੰਦੇ ਅਜੇ ਤਾਂ ਇਹਨਾਂ ਦਾ ਹਾਸਾ ਕਮਰੇ ਦੇ ਅੰਦਰ ਹੀ ਹੈ। ਬਈ ਸਾਡੇ ਪਿੰਡਾਂ 'ਚ ਜਾ ਕੇ ਦੇਖੋ, ਸਾਡਾ ਹਾਸਾ ਸਾਡੀਆਂ ਜਨਾਨੀਆਂ ਦਾ ਤੀਏ ਤੀਏ ਘਰ ਸੁਣਦਾ। ਸਾਡੇ ਪਰਿਵਾਰ ਇੰਨਾ ਖੁੱਲ੍ਹ ਕੇ ਹੱਸਦੇ ਨੇ। ਉਹ ਚੀਜ਼ਾਂ ਬਹੁਤ ਘੱਟ ਰਹਿ ਗਈਆਂ, ਕਿਉਂਕਿ ਸਾਡੇ ਹੱਸਣ ਦੇ ਕਾਰਨ ਘੱਟ ਗਏ, ਸਾਡੇ ਪਰਿਵਾਰਾਂ 'ਚ ਇਤਫਾਕ ਘੱਟ ਗਏ। ਸਾਨੂੰ ਹਰੇਕ ਤੜਫਾਉਣ ਦੀ, ਰਵਾਉਣ ਦੀ ਕੋਸ਼ਿਸ਼ ਕਰਦਾ। ਸੋਈ ਗੱਲਾਂ ਮੈਂ ਤਾਂ ਕਹਿੰਦੀ ਆ ਵੀ ਹੱਸਣ ਖੇਡਣ ਦਾ ਬਹਾਨਾ ਲੱਭਦੇ ਰਿਹਾ ਕਰੋ, ਨਾ ਕਿ ਤੜਫਣ ਦਾ ਬਹਾਨਾ ਲੱਭਦੇ ਰਿਹਾ ਕਰੋ। ਇਹੋ ਜਿਹੇ ਲੋਕਾਂ ਨੂੰ ਜਿਹੜੇ ਸਾਨੂੰ ਹੱਸਦਾ ਨਹੀਂ ਦੇਖਣਾ ਚਾਹੁੰਦੇ ਹੈਗੇ, ਉਹਨਾਂ ਨੂੰ ਇਗਨੋਰ ਕਰਨਾ ਸਿੱਖੋ। ਆਪਣੇ ਘਰ 'ਚ ਆਪਣੇ ਘਰ ਨੂੰ ਇੱਕ ਪਰਿਵਾਰ ਨੂੰ ਮੰਦਰ ਬਣਾ ਕੇ ਰੱਖੋ, ਜਿਹਦੇ ਵਿੱਚ ਤੁਹਾਡੇ ਹਾਸੇ ਠੱਠੇ ਤੀਏ ਤੀਏ ਘਰ ਨੂੰ ਸੁਣਨ। ਜਿਹੜਾ ਕੋਈ ਸੜਦਾ ਸੜੀ ਜਾਵੇ, ਪਰ ਤੁਸੀਂ ਆਪਣੇ ਪਰਿਵਾਰ 'ਚ ਖੁਸ਼ ਰਹੋ। ਕੋਈ ਲੋੜ ਨਹੀਂ ਛੋਟੀ ਛੋਟੀਆਂ ਗੱਲਾਂ ਦਿਲਾਂ 'ਤੇ ਲਾਉਣ ਦੀ, ਕੁਛ ਨਹੀਂ ਹੁੰਦਾ ਹੈਗਾ। ਖੁਸ਼ ਰਿਹਾ ਕਰੋ, ਇੱਕ ਦੂਏ ਦੀ ਗੱਲ ਨੂੰ ਸਿਹਾ ਕਰੋ, ਗੱਲ ਨੂੰ ਰਿੜਕਿਆ ਨਾ ਕਰੋ। ਚਲੋ ਠੀਕ ਹੈ ਜੀ, ਸਾਡੇ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।